ਇੱਥੇ ਕਾ- ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਹਾਊਸ 'ਚ ਕੋਈ ਗਾਲ ਕੱਢੇ ਯਾਰ, ਕਿੱਦਾਂ ਕੱਢ ਜੇ ਗਾਲ ਯਾਰ? ਹਾਊਸ ਹੈ ਯਾਰ ਆਪਣਾ, ਅਸੀਂ ਗਾਲਾਂ ਲੈਣ ਆਏ ਆ। ਗਾਲਾਂ ਕੱਢਦੇ ਹੋ ਤੁਸੀਂ ਸਰ, ਕਿਹੜੀ ਗੱਲੋਂ ਗਾਲਾਂ ਕੱਢਦੇ ਹੋ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ?
ਧਾਲੀਵਾਲ ਸਾਹਿਬ।
ਕਿਉਂ ਗਾਲਾਂ ਕੱਢਦੇ ਹੋ ਤੁਸੀਂ?
ਕਹਿੰਦਾ ਕੱਢੂੰਗਾ, ਕਹਿੰਦਾ ਕੱਢੂੰਗਾ ਜੀ, ਗਾਲਾਂ ਕੱਢੂੰਗਾ, ਕਹਿੰਦੇ ਗਾਲਾਂ।
ਬੈਠੋ ਸਾਰੇ, ਬੈਠੋ ਪਲੀਜ਼, ਬੈਠੋ। ਮਾਨ ਸਾਹਿਬ ਬੈਠੋ, ਬੈਠੋ। ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਆਪਾਂ ਚੇਅਰ ਨੇ ਨੋਟਿਸ ਲਿਆ ਹੈ, ਕਰਾਂਗੇ, ਫਿਰ ਤਸੱਲੀ ਰੱਖਣੀ ਚਾਹੀਦੀ ਤੁਹਾਨੂੰ। ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਬੈਠੋ ਪਲੀਜ਼ ਫਿਰ।
ਅਸੀਂ ਕਿਉਂ ਉਮੀਦ ਕਰੀਏ ਸਾਡੇ ਬਾਰੇ ਚੰਗਾ ਬੋਲਣਗੇ? ਤੁਸੀਂ ਕਿਸੇ ਨੂੰ ਮਾੜਾ ਕਹਿ ਦਿਓ, ਚੰਗਾ ਕਹਿ ਦਿਓ, ਕਿਸੇ ਦੇ ਬਾਪ ਬਾਰੇ ਇੱਥੇ ਅਹ, ਮਤਲਬ ਕਿਹਾ ਜਾਵੇ। ਮੈਂ ਚਸ਼ਮਦੀਦ ਗਵਾਹ, ਮੈਂ ਸੁਣਿਆ, ਉਹ ਫਿਰ ਆਪ ਐਡਮਿਟ ਕਰ ਰਹੇ ਆ।
ਮੰਤਰੀ ਸਾਹਿਬ, ਇਹ ਚੇਅਰ ਨੇ ਵੀ ਸੁਣਿਆ, ਚੇਅਰ ਇਹਦਾ ਸਖਤ ਨੋਟਿਸ ਲਊਗੀ, ਆਪਾਂ ਉਹ ਗੱਲ ਕਰ ਹੂੰ
ਕਮਾਲ ਦੀ ਗੱਲ ਹੈ। ਤੁਸੀਂ ਤੁਸੀਂ ਮੁੱਦਿਆਂ ਤੇ ਬਹਿਸ ਕਰੋ, ਇੱਕ ਦੂਜੇ ਦੀ ਖੱਲ ਲਾਹੋ, ਜੋ ਕਹਿਣਾ ਕਹਿ ਲਓ, ਕਹਿੰਦੇ ਹੀ ਹੋ, ਪਰ ਪਰਸਨਲ ਇਹ ਤਾਂ ਬਰਦਾਸ਼ਤ ਕਰਨ ਵਾਲੀਆਂ ਗੱਲਾਂ ਨਹੀਂ।
ਗਿਆਸਪੁਰਾ ਸਾਹਿਬ, ਆਪਣੀ ਗੱਲ ਪੂਰੀ ਰੱਖੋ, ਇਹ ਗੱਲ ਆਪਾਂ ਲਵਾਂਗੇ।
Thank you speaker ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਅ, ਤੁਸੀਂ
ਗੱਲ ਪੂਰੀ ਕਰਨ ਦਿਓ ਉਹਨਾਂ ਨੂੰ, ਪਹਿਲਾਂ ਗੱਲ ਪੂਰੀ ਕਰਨ ਦਿਓ। ਮੰਤਰੀ ਸਾਹਿਬ, ਗੱਲ ਪੂਰੀ ਕਰਨ ਦਿਓ ਉਹਨਾਂ ਨੂੰ।
ਵਿਰੋਧੀ ਧਿਰ ਦੇ ਨੇਤਾ ਦੇ ਮਗਰ ਬੈਠਾ ਹੁਣ ਵੀ ਕਹਿ ਰਿਹਾ ਕਿ ਮੈਂ ਕੀਤੀ ਹੈ। ਪਹਿਲਾਂ ਸਰ ਇੱਥੇ ਕਾ- ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਹਾਊਸ 'ਚ ਕੋਈ ਗਾਲ ਕੱਢੇ ਯਾਰ, ਕਿੱਦਾਂ ਕੱਢ ਜੇ ਗਾਲ ਯਾਰ? ਹਾਊਸ ਹੈ ਯਾਰ ਆਪਣਾ, ਅਸੀਂ ਗਾਲਾਂ ਲੈਣ ਆਏ ਆ। ਗਾਲਾਂ ਕੱਢਦੇ ਹੋ ਤੁਸੀਂ ਸਰ, ਕਿਹੜੀ ਗੱਲੋਂ ਗਾਲਾਂ ਕੱਢਦੇ ਹੋ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ?
ਧਾਲੀਵਾਲ ਸਾਹਿਬ।
ਕਿਉਂ ਗਾਲਾਂ ਕੱਢਦੇ ਹੋ ਤੁਸੀਂ?
ਕਹਿੰਦਾ ਕੱਢੂੰਗਾ, ਕਹਿੰਦਾ ਕੱਢੂੰਗਾ ਜੀ, ਗਾਲਾਂ ਕੱਢੂੰਗਾ, ਕਹਿੰਦੇ ਗਾਲਾਂ।
ਇਹ ਹਾਊਸ ਤੁਸੀਂ ਚੱਲਣ ਦੋਗੇ ਕਿ ਨਹੀਂ ਚੱਲਣ ਦੋਗੇ? ਤੁਸੀਂ ਆਪ ਹੀ ਰੌਲਾ ਪਾ ਕੇ ਬਹਿ ਜਾਂਦੇ ਹੋ। ਬੈਠੋ ਸਾਰੇ, ਬੈਠੋ, ਬੈਠੋ ਸਾਰੇ, ਬੈਠੋ ਪਲੀਜ਼, ਬੈਠੋ। ਮਾਨ ਸਾਹਿਬ ਬੈਠੋ, ਬੈਠੋ। ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਆਪਾਂ ਚੇਅਰ ਨੇ ਨੋਟਿਸ ਲਿਆ ਹੈ, ਕਰਾਂਗੇ, ਫਿਰ ਤਸੱਲੀ ਰੱਖਣੀ ਚਾਹੀਦੀ ਤੁਹਾਨੂੰ। ਬੈਠੋ ਪਲੀਜ਼, ਬੈਠੋ ਪਲੀਜ਼, ਬੈਠੋ, ਬੈਠੋ।
ਅਸੀਂ ਅਸੀਂ ਬਹਿਣ ਲਈ ਤਿਆਰ ਆ,
ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਬੈਠੋ ਪਲੀਜ਼ ਫਿਰ। ਤੁਸੀਂ ਹੈਨਰੀ ਸਾਹਿਬ ਮਾਫੀ ਮੰਗਣਾ ਚਾਹੁੰਦੇ ਹੋ ਇਸ ਗੱਲ ਤੇ? ਹਾਂਜੀ, ਤੁਸੀਂ ਬੈਠੋ, ਤੁਸੀਂ ਬੈਠੋ, ਤੁਸੀਂ ਬੈਠੋ। ਫਿਰ ਤੁਸੀਂ ਆ ਕੇ ਚੇਅਰ ਤੇ ਬਹਿ ਜਾਓ, ਆਜੋ, ਬੈਠੋ, ਬੈਠੋ ਪਲੀਜ਼, ਬੈਠੋ ਤੁਸੀਂ ਜੀ। ਬਾਜਵਾ ਸਾਹਿਬ।
ਦੋਨੋਂ ਪਾਸਿਓਂ ਹੀ
ਨਹੀਂ, ਉਧਰੋਂ ਕੁਝ ਨਹੀਂ ਆਇਆ, ਬਿਲਕੁਲ ਨਹੀਂ ਆਇਆ, ਬਿਲਕੁਲ ਉਧਰੋਂ ਕੁਝ ਨਹੀਂ ਆਇਆ।
ਉਹਨਾਂ ਨੇ ਵੀ ਨਾ ਨਾ ਉਨ
ਮੈਨੂੰ ਗੱਲ ਕਰ ਲੈਣ ਦਿਓ,
ਮੇ- ਮੇਰੀ ਬੇਨਤੀ ਸੁਣੋ। ਮੈਂ ਮੇ- ਮੇਰੀ ਡਿਪਟੀ ਸਪੀਕਰ ਸਾਹਿਬ, ਇੱਕ ਮਿੰਟ ਯਾਰ, ਬੈਠ ਜਾਓ।
ਮੈਨੂੰ ਗੱਲ ਕਰ ਲੈਣ ਦਿਓ।
ਡਿਪਟੀ ਸਪੀਕਰ ਸਾਹਿਬ, ਉਧਰੋਂ ਵੀ ਮੈਂਬਰ ਸਾਹਿਬ ਨੇ ਡਾਇਰੈਕਟਲੀ ਐਲੀਗੇਸ਼ਨ ਪਰਿਵਾਰ ਤੇ ਨਸ਼ਾ ਵੇਚਣ ਦਾ ਲਾਇਆ। ਤੁਸੀਂ ਰਿਕਾਰਡ ਵੇਖ ਲਓ ਨਾ, ਤੁਸੀਂ ਰਿਕਾਰਡ, ਇੱਕ ਮਿੰਟ ਯਾਰ, ਤੁਸੀਂ ਇੱਕ ਮਿੰਟ, ਸਾਰਾ ਕੁਝ ਰਿਕਾਰਡਡ ਹੈ, there is nothing. ਇੱਕ ਮਿੰਟ ਯਾਰ, ਗਿਆਸ ਗਿਆਸਪੁਰਾ ਸਾਹਿਬ, ਚਲੋ ਇੱਕ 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 ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, ਇੱਕ- ਮੇਰੀ ਇੱਕ ਮੇਰੀ- ਮੇਰੀ ਇੱਕੋ ਰਿਕੁਐਸਟ ਹੈ ਸਰ, ਮੇਰੀ ਡਿਪਟੀ ਸਪੀਕਰ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਤੁਸੀਂ ਰਿਕਾਰਡ ਚੈੱਕ ਕਰ ਲਓ।
ਬਾਜਵਾ ਸਾਹਿਬ, ਤੁਸੀਂ ਦੱਸੋ ਐਗਜ਼ੈਕਟ ਵਰਡ ਕੀ ਵਰਤਿਆ ਉਹਨਾਂ ਨੇ? ਐਗਜ਼ੈਕਟ ਵਰਡ ਦੱਸੋ ਕੀ ਵਰਤਿਆ?
ਰਿਕਾਰਡ ਦੇ ਮੁਤਾਬਕ ਜੇ ਉਧਰੋਂ ਵੀ ਪਰਿਵਾਰ ਤੇ ਐਲੀਗੇਸ਼ਨ ਹੈ ਚਿੱਟਾ ਵੇਚਣ ਦਾ, ਮੇਰੀ ਸੁਣ, ਮੈਂ ਕਹਿੰਦਾ ਰਿਕਾਰਡ ਵੇਖ ਲਓ ਨਾ, ਉਹ ਵੀ ਗਲਤ ਹੈ, ਜੋ ਕੁਝ ਇਧਰੋਂ ਵੀ ਹੋਇਆ ਉਹ ਵੀ ਗਲਤ।
ਬਿਲਕੁਲ ਨਹੀਂ ਲੱਗਾ, ਬਿਲਕੁਲ ਕੁਝ ਨਹੀਂ ਕਿਹਾ ਗਿਆ। ਨਹੀਂ, ਇਧਰੋਂ ਗਲਤ ਨਹੀਂ।
ਮੇਰੀ ਬੇਨਤੀ ਹੈ, ਮੇਰੀ ਬੇਨਤੀ, ਆਪਣਾ ਰਿਕਾਰਡ ਚੈੱਕ ਕਰਕੇ ਐਟ ਅ ਲੇਟਰ, ਆ ਜਦੋਂ ਵੀ ਤੁਸੀਂ ਉਸ ਤੋਂ ਬਾਅਦ ਥੋੜੀ ਦੇਰ ਹਾਊਸ ਜਦੋਂ ਖਤਮ ਹੁੰਦਾ, ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ ਲੈ ਲਓ, ਬੈਟਰ ਹੈ।
ਕਿਹਨੇ? ਕਿਹਦੇ ਪਿਓ?
ਨਹੀਂ ਨਹੀਂ, ਕੋਈ
ਅੱਛਾ,
ਦੋ ਮਿੰਟ ਆਪਾਂ ਉਧਰ ਤੱਕ ਲੈ।
ਅ, ਮੇਰੇ ਅ, ਅ, ਤੁਸੀਂ ਕੁਝ ਕਹਿਣਾ ਚਾਹੁੰਦੇ ਬਾਜਵਾ ਸਾਹਿਬ?
ਹਾਂ, ਐ ਸੀ ਸਪੀਕਰ ਸਾਹਿਬ, ਤੁਸੀਂ ਇੱਥੇ ਹਾਜ਼ਰ ਨਹੀਂ ਸੀ। ਡਿਪਟੀ ਸਪੀਕਰ ਸਾਹਿਬ ਦੀ ਹਾਜ਼ਰੀ 'ਚ ਹਾਊਸ ਚੱਲ ਰਿਹਾ ਸੀ। ਬਹਿਸ ਦੌਰਾਨ ਇੱਕ ਸਾਈਡ ਤੋਂ ਇੱਕ ਮੈਂਬਰ ਨੇ ਸਾਡੇ ਇੱਕ ਮੈਂਬਰ ਦੇ ਪਰਿਵਾਰ ਤੇ ਦੋਸ਼ ਲਾਇਆ ਚਿੱਟਾ ਵੇਚਣ ਦਾ। ਅੱਗੋਂ ਫਿਰ ਇਹਨਾਂ ਨੇ ਵੀ, ਮੈਂ ਸਮਝਦਾ, ਸਹੀ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਕੀਤਾ। ਮੇਰੀ ਗੁਜ਼ਾਰਿਸ਼ ਹੀ ਨਹੀਂ ਹੈ, ਮੇਰੀ ਮੇ- ਮੇਰੀ ਮੇਰੀ ਇੱਕੋ ਰਿਕੁਐਸਟ ਹੈ ਸਰ, ਤੁਸੀਂ ਕਿਉਂਕਿ ਐਵਰੀਥਿੰਗ is recorded, ਸਾਰਾ ਰਿਕਾਰਡ ਤੁਹਾਡੇ ਕੋਲ ਹੈ, ਕਿਰਪਾ ਕਰਕੇ ਦੋਨੋਂ ਮੈਂਬਰਸ ਦੇ ਰਿਕਾਰਡ ਲੈ ਕੇ ਸੁਣ ਕੇ ਫਿਰ ਜੋ ਫੈਸਲਾ ਕਰੋਗੇ ਸਾਨੂੰ ਮਨਜ਼ੂਰ ਹੈ। ਹਾਂਜੀ, thank you.
ਅ, ਧਾਲੀਵਾਲ ਸਾਹਿਬ,
ਪਰਚਾ ਕਰੋ। ਬਾਜਵਾ ਸਾਹਿਬ ਉਹ ਤੋਂ ਵੱਡਾ ਝੂਠ ਬੋਲਣ ਰਹੇ ਆ।
ਰਿਕਾਰਡ ਚੈੱਕ ਚੈੱਕ ਕਰਾਓ ਹੁਣੇ।
ਸਰ, ਉਹਨਾਂ ਨੇ ਇਹਨਾਂ ਦੇ ਪਰਿਵਾਰ ਦਾ ਨਾਂ ਨਹੀਂ ਲਿਆ। ਉਹਨਾਂ ਨੇ ਕਿਹਾ ਤੁਸੀਂ ਨਸ਼ੇ ਵੇਚਦੇ ਹੋ। ਸੌਦਾ ਦੀ ਗੱਲ, ਉਹਨਾਂ ਨੇ ਸਾਰੀ ਪਾਰਟੀ ਵੱਲ ਉਹਨਾਂ ਨੇ ਸਾਰੀ ਪਾਰਟੀ ਵੱਲ ਜ਼ਿਆਦਾ ਕੀਤਾ ਯਾਰ। ਆਪਾਂ ਪਰਿਵਾਰ ਦਾ ਬਣਾਤਾ,
ਠੀਕ ਹੈ, ਬੈਠੋ। ਆ ਇਹਨਾਂ ਦੀ ਗੱਲ ਸੀ ਵੈਲਿਡ ਆ, ਆਪਾਂ ਰਿਕਾਰਡ ਚੈੱਕ ਕਰ ਲੈਂਦੇ, ਠੀਕ ਹੋ ਜਾਏਗਾ।
ਆਪਾਂ ਪਰਿਵਾਰ ਦਾ ਬਣਾਤਾ ਯਾਰ। ਉਹ ਨਹੀਂ ਯਾਰ, ਇਹ ਕਿਉਂ ਕਰਦੇ?
ਤੁਸੀਂ ਤੁਸੀਂ ਸਰ, ਤੁਸੀਂ ਸਾਨੂੰ ਸਾਰਿਆਂ ਨੂੰ ਕਹੋ ਕਿ ਤੁਸੀਂ ਨਸ਼ਾ ਵੇਚਦੇ ਹੋ। ਤੁਸੀਂ ਕਹੋ ਸਾਨੂੰ।
ਜਿਹੜਾ ਉਹਨਾਂ ਦੀ ਗੱਲ ਕਰਨ ਦਾ ਕੰਟੈਂਟ ਹੈ, ਉਹ ਉਹ
ਠੀਕ ਹੈ, ਬੈਠੋ।
ਗਿਆਸਪੁਰਾ ਸਾਹਿਬ ਨੂੰ।
ਯਾਰ।
ਆ ਗਈ ਗੱਲ, ਆ ਗਈ ਗੱਲ, ਆ ਗਈ, ਆ ਗਈ ਗੱਲ। ਮੈਂ ਹੁਣੇ ਰਿਕਾਰਡ ਦੇਖ ਲੈਂਦੇ ਆ ਆਪਾਂ। ਦੇਖੋ, ਮੈਂ ਸਤਿਕਾਰਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ, ਮੈਂ ਹੁਣੇ ਰਿਕਾਰਡ ਵੇਖਦਾ ਤੇ ਜੋ ਵੀ ਸਖਤ ਤੋਂ ਸਖਤ ਕਾਰਵਾਈ ਹੋਏਗੀ ਉਹ ਕਰਾਂਗੇ, ਜੇ ਕਿਸੇ ਨੇ ਖਰਾਬੀ ਕੀਤੀ। ਬਿਲਕੁਲ ਬੇਫਿਕਰ ਹੋ।